ਸੁਖਬੀਰ ਸਿੰਘ ਬਾਦਲ ਜਾ ਰਹੇ ਨੇ, ਅਕਾਲੀ ਦਲ ਦਾ ਨਵਾਂ ਪ੍ਰਧਾਨ ਚੁਣਿਆ ਗਿਆ, ਅਕਾਲੀ ਦਲ ਦਾ ਨਵਾਂ ਪ੍ਰਧਾਨ ਸਿਲੈਕਟ ਹੋ ਗਿਆ, ਪਛਾਣ ਹੋ ਗਈ ਕਿ ਅਗਲਾ ਪ੍ਰਧਾਨ ਕੌਣ ਹੋਊਗਾ। ਕੀ Shiromani Akali Dal ਦਾ ਅਗਲਾ ਪ੍ਰਧਾਨ ਅੰਮ੍ਰਿਤਪਾਲ ਹੋਊਗਾ? ਕੀ Shiromani Akali Dal ਦਾ ਅਗਲਾ ਪ੍ਰਧਾਨ ਅਕਾਲ ਤਖਤ ਸਾਹਿਬ ਦੇ ਸਾਬਕਾ ਜਥੇਦਾਰ ਗਿਆਨੀ ਹਰਪ੍ਰੀਤ ਜੀ ਹੋਣਗੇ? ਕੀ ਅਗਲਾ ਪ੍ਰਧਾਨ ਸੁਖਬੀਰ ਸਿੰਘ ਬਾਦਲ ਹੀ ਰਹੂਗਾ? ਕੀ ਅਗਲਾ ਪ੍ਰਧਾਨ ਹੋਰ ਨਾਮਾਂ ਦੇ ਵਿੱਚੋਂ ਹੋ ਸਕਦਾ? ਇਹ ਆਪਾਂ ਚਰਚਾ ਕਰਾਂਗੇ, Shiromani Akali Dal ਦੇ ਬਾਰੇ ਚਰਚਾ ਕਰਾਂਗੇ। ਸਭ ਤੋਂ ਪਹਿਲਾਂ ਜਿਹੜੇ ਦੋਸਤ ਨਵੇਂ ਆਏ ਨੇ ਉਹਨਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, Sath Television ਤੇ ਉਹਨਾਂ ਦਾ ਸਵਾਗਤ, ਸਾਰੇ ਦੋਸਤਾਂ ਦਾ ਸਵਾਗਤ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ, ਕਿਉਂਕਿ ਜਦੋਂ ਹੋਰ ਵੀ ਕੋਈ ਪੰਜਾਬ ਦੇ ਨਾਲ, ਪੰਜਾਬ ਦੇ ਪਿੰਡਾਂ ਦੇ ਨਾਲ, ਪੰਜਾਬ ਦੀ ਸਿਆਸਤ ਦੇ ਨਾਲ, ਕਿਸਾਨੀ ਮਸਲਿਆਂ ਨਾਲ ਜੁੜੀ ਹੋਈ ਖਬਰ ਕੋਈ ਹੋਊਗੀ, ਤੁਹਾਡੇ ਮੋਬਾਈਲ ਦੀ ਸਕਰੀਨ ਦੇ, ਲੈਪਟਾਪ ਦੀ ਸਕਰੀਨ ਦੇ ਉੱਪਰ ਉਹ ਖਬਰ ਆਊਗੀ ਆਊਗੀ ਤਾਂ ਜੇ ਤੁਸੀਂ ਚੈਨਲ ਸਬਸਕ੍ਰਾਈਬ ਕੀਤਾ ਹੋਊਗਾ। ਹੋਰ ਇੱਦਾਂ ਦੀ ਵੀਡੀਓਜ਼ ਦੇਖਣ ਦੇ ਲਈ ਜਾਂ ਹੋਰ ਡਿਸਕਸ਼ਨ ਦੇਖਣ ਦੇ ਲਈ ਤੁਸੀਂ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਮੈਂ ਇਹ ਗੱਲ ਕਿਉਂ ਕਹੀ ਕਿ ਅੰਮ੍ਰਿਤਪਾਲ ਪ੍ਰਧਾਨ ਹੋਊਗਾ ਅਕਾਲੀ ਦਲ ਦਾ? ਮੈਂ ਇਹ ਗੱਲ ਕਿਉਂ ਕਹੀ ਕਿ ਹਰਪ੍ਰੀਤ ਸਿੰਘ ਹੋਰੀ ਵੀ ਪ੍ਰਧਾਨ ਹੋ ਸਕਦੇ ਨੇ ਜਾਂ ਫਿਰ ਸੁਖਬੀਰ ਸਿੰਘ ਬਾਦਲ? ਪਹਿਲਾਂ ਥੋੜ੍ਹਾ ਜਿਹਾ ਅਕਾਲੀਆਂ ਬਾਰੇ। ਕੱਲ੍ਹ ਇੱਕ ਤਰੀਕ ਸੀ, ਇੱਕ ਤਰੀਕ ਨੂੰ ਇੱਕ ਧੜਾ Shiromani Akali Dal ਦੇ ਵਿੱਚੋਂ ਜਿਹੜਾ ਸੁਖਬੀਰ ਸਿੰਘ ਬਾਦਲ ਦੀ ਪ੍ਰਧਾਨਗੀ ਤੋਂ ਅਸਤੀਫਾ ਮੰਗਦਾ, ਤਿਆਗ ਮੰਗਦਾ ਪ੍ਰਧਾਨਗੀ ਦਾ, ਉਹ ਧੜਾ ਸ਼੍ਰੀ ਅਕਾਲ ਤਖਤ ਸਾਹਿਬ ਤੇ ਗਿਆ। ਉੱਥੇ ਉਹਨਾਂ ਨੇ ਆਪਣਾ ਮਾਫੀਨਾਮਾ ਲਿਖ ਕੇ ਦਿੱਤਾ। ਉਹ ਕਹਿੰਦੇ ਨੇ ਕਿ ਸੁਖਬੀਰ ਸਿੰਘ ਬਾਦਲ ਦੀ ਸਰਕਾਰ ਦੇ ਵੇਲੇ ਗਲਤੀਆਂ ਹੋਈਆਂ, ਅਸੀਂ ਉਹਨਾਂ ਗਲਤੀਆਂ ਦੇ ਵੇਲੇ ਨਾਲ ਸੀ, ਜਿਹੜੇ ਜਿਹਨਾਂ ਗਲਤੀਆਂ ਦੇ ਵਿੱਚ ਅਸੀਂ ਭਾਗੀਦਾਰ ਰਹੇ, ਉਹਨਾਂ ਗਲਤੀਆਂ ਦੀ ਮਾਫੀ ਅਸੀਂ ਮੰਗਦੇ ਹਾਂ। ਅਸੀਂ ਤਾਂ ਕਹਿੰਦੇ ਕਿ ਸਾਡੇ ਪ੍ਰਧਾਨ ਸਾਹਿਬ ਨੂੰ ਵੀ ਕਹਿੰਦੇ ਹਾਂ, ਉਹ ਵੀ ਸਾਡੇ ਨਾਲ ਆ ਜਾਂਦੇ, ਨਾਲ ਆ ਕੇ ਉਹ ਮਾਫੀ ਮੰਗ ਲੈਂਦੇ। ਇਹ ਕੱਲ੍ਹ ਸਾਰਾ ਦਿਨ ਵਾਪਰਿਆ। ਦੂਜਾ ਅੱਜ ਝਟਕਾ ਜਿਹੜਾ ਲੱਗਿਆ, ਉਹ ਲੱਗਿਆ ਕਿ ਜਿਹੜੇ ਜਲੰਧਰ ਵੈਸਟ ਤੋਂ ਉਮੀਦਵਾਰ ਸੀ ਬੀਬੀ Shiromani Akali Dal ਵੱਲੋਂ ਐਲਾਨ ਕੀਤਾ ਹੋਇਆ, ਉਹ ਆਮ ਆਦਮੀ ਪਾਰਟੀ ਜੁਆਇਨ ਕਰ ਗਏ। ਉਹ ਵਾਪਸ ਆਪਣੀ ਜਿਹੜੀ ਉਮੀਦਵਾਰੀ ਸੀ ਉਹਨਾਂ ਨੇ ਉਹ ਵਾਪਸ ਲੈ ਲਈ। ਹੁਣ ਤੁਸੀਂ ਦੇਖੋ ਕਿ ਪਹਿਲਾਂ ਤਾਂ Shiromani Akali Dal ਅਨਾਉਂਸ ਕਰਦਾ ਉਸ ਬੀਬੀ ਬਾਰੇ, ਅਨਾਉਂਸ ਕਰਨ ਤੋਂ ਬਾਅਦ ਆਪਣੀ ਸਪੋਰਟ ਬਸਪਾ ਨੂੰ ਦੇ ਦਿੰਦੇ ਨੇ। ਉੱਥੇ ਤਮਾਮ ਤਰ੍ਹਾਂ ਦਾ ਉਹਨਾਂ ਦੀ ਨੋਮੀਨੇਸ਼ਨ ਵਾਪਸ ਲੈਣ ਦੇ ਲਈ, ਕਾਗਜ਼ ਵਾਪਸ ਲੈਣ ਦੇ ਲਈ ਸਾਰਾ ਕਲੇਸ਼ ਚੱਲਦਾ ਰਿਹਾ। ਯਾਨੀ ਕਿ ਪਹਿਲਾਂ Shiromani Akali Dal ਵੱਲੋਂ ਉਸ ਬੀਬੀ ਨੂੰ ਖੜਾ ਕੇ ਆਪਣੀ ਸਪੋਰਟ ਵਾਪਸ ਲੈ ਲਈ ਗਈ। ਇਹ ਸਾਰਾ ਕੁਝ ਉੱਥੇ ਹੋਇਆ। ਹੁਣ ਰੌਲਾ ਤਾਂ ਇਹ ਹੈ ਕਿ ਇਸ ਵਾਰ ਪਾਰਟੀ ਦੀ ਜ਼ਮਾਨਤ ਜ਼ਬਤ ਹੋ ਗਈ ਚੌਵੀ ਦੀਆਂ ਚੋਣਾਂ ਦੇ ਵਿੱਚ। ਜਿਹੜੀ ਲੀਡਰਸ਼ਿਪ ਵੱਖ ਹੋ ਕੇ ਇਸ ਵਾਰ ਸਿਧਾਂਤ ਦੀ ਗੱਲ ਕਰ ਰਹੀ ਹੈ, ਉਸ ਲੀਡਰਸ਼ਿਪ ਨੂੰ ਲੱਗਦਾ ਕਿ ਜੇਕਰ ਸੁਖਬੀਰ ਸਿੰਘ ਬਾਦਲ ਹੀ ਪ੍ਰਧਾਨ ਰਹਿੰਦੇ ਨੇ ਤਾਂ ਸੁਖਬੀਰ ਸਿੰਘ ਬਾਦਲ ਦੇ ਰਹਿੰਦਿਆਂ ਅਸੀਂ ਕਿਸੇ ਤਰ੍ਹਾਂ ਦੀ ਕੋਈ ਅਚੀਵਮੈਂਟ ਨਹੀਂ ਕਰ ਸਕਦੇ। Shiromani Akali Dal ਖਤਮ ਹੋ ਗਿਆ, Shiromani Akali Dal ਅੱਗੇ ਨਹੀਂ ਵੱਧ ਸਕਦਾ, ਕਿਉਂਕਿ ਬਾਦਲ ਪਰਿਵਾਰ ਦਾ ਠੱਪਾ ਇਹਦੇ 'ਤੇ ਲੱਗਿਆ ਹੋਇਆ। ਉਹ ਕਹਿੰਦੇ ਕਿ ਪ੍ਰਧਾਨ ਜੀ ਵੱਡਾ ਦਿਲ ਦਿਖਾਉਣ, ਵੱਡਾ ਸਾਰਾ ਦਿਲ ਦਿਖਾਉਣ, ਉਸ ਵੱਡੇ ਸਾਰੇ ਦਿਲ ਦੇ ਵਿੱਚੋਂ ਤਿਆਗ ਦੀ ਭਾਵਨਾ ਲੈ ਕੇ ਆਉਣ। ਤਿਆਗ ਕਾਹਦਾ? ਤਿਆਗ ਕਰੋ ਪ੍ਰਧਾਨਗੀ ਦੀ ਕੁਰਸੀ ਦਾ।
ਉਹ ਕਹਿੰਦੇ ਨੇ। ਜਿਹੜਾ ਦੂਜਾ ਧੜਾ ਉਹ ਸੁਖਬੀਰ ਸਿੰਘ ਬਾਦਲ ਦੇ ਨਾਲ ਹੈ। ਉਹਨਾਂ ਨੇ ਭਰੋਸਗੀ ਦਾ ਜਿਹੜਾ ਮਤਾ ਉਹ ਮਤਾ ਪਾਤਾ ਕਿ ਅਸੀਂ ਤਾਂ ਸੁਖਬੀਰ ਸਿੰਘ ਬਾਦਲ ਦੀ ਜਿਹੜੀ ਲੀਡਰਸ਼ਿਪ ਹੈ, ਇਸ ਲੀਡਰਸ਼ਿਪ ਦੇ ਵਿੱਚ ਹੀ ਵਿਸ਼ਵਾਸ ਅਸੀਂ ਪ੍ਰਗਟਾਉਂਦੇ ਹਾਂ। ਇੱਕ ਪਾਸੇ ਕੌਣ ਹੈ? ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ, ਬੀਬੀ ਜਗੀਰ ਕੌਰ, ਸੁਖਦੇਵ ਸਿੰਘ ਢੀਂਡਸਾ, ਪਰਮਿੰਦਰ ਸਿੰਘ ਢੀਂਡਸਾ, ਇਹ ਸਾਰੇ ਵੱਡੇ ਨਾਮ ਨੇ। ਕੁਲਦੀਪ ਸਿੰਘ ਵਡਾਲਾ, ਇਹਨਾਂ ਦੇ ਨਾਲ ਇੱਕ ਪੂਰਾ ਆਪਣਾ ਗਰੁੱਪ ਹੈ ਜਿਹੜਾ ਇਹਨਾਂ ਦੇ ਨਾਲ ਕਾਇਮ ਖੜਾ। ਚਰਨਜੀਤ ਬਰਾੜ ਵੀ ਇਹਨਾਂ ਦੇ ਨਾਲ ਹੈ। ਦੂਜੇ ਪਾਸੇ ਮਹੇਸ਼ ਇੰਦਰ ਗਰੇਵਾਲ, ਇਕਬਾਲ ਸਿੰਘ ਝੁੰਦਾ ਯੂਥ ਅਕਾਲੀ ਦਲ ਦੇ ਪ੍ਰਧਾਨ, ਸਰਬਜੀਤ ਸਿੰਘ ਝਿੰਜਰ, ਸੁਖਬੀਰ ਸਿੰਘ ਬਾਦਲ, ਉਹ ਸਾਰਾ ਉਹਨਾਂ ਦਾ ਇੱਕ ਗਰੁੱਪ ਹੈ। ਯਾਨੀ ਕਿ ਜ਼ਿਆਦਾ ਰੈਲੇਵੈਂਟ ਜਿਹੜੇ ਲੋਕ ਨੇ ਉਹ ਦੂਜੇ ਗਰੁੱਪ ਦੇ ਵਿੱਚ ਇਸ ਵੇਲੇ ਨਜ਼ਰ ਆ ਰਹੇ ਨੇ। ਪਰ ਜਿਹੜੀ ਮੇਨ Shiromani Akali Dal ਅਤੇ ਚੰਡੀਗੜ੍ਹ ਦਾ ਦਫ਼ਤਰ ਅਠਾਈ ਸੈਕਟਰ ਦਾ, ਉਹ ਸੁਖਬੀਰ ਸਿੰਘ ਬਾਦਲ ਕੋਲੇ ਹੈ, ਕਿਉਂਕਿ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਹੁਣ ਤੱਕ। ਸੁਖਬੀਰ ਸਿੰਘ ਬਾਦਲ ਕਹਿੰਦੇ ਕਿ ਅਸੀਂ ਅਸਤੀਫਾ ਨਹੀਂ ਦੇਣਾ ਹੈਗਾ, ਅਸਤੀਫੇ ਦਾ ਕੋਈ ਸਵਾਲ ਪੈਦਾ ਨਹੀਂ ਹੁੰਦਾ। ਤੇ ਜੇ ਅਸਤੀਫੇ ਦਾ ਸਵਾਲ ਪੈਦਾ ਨਹੀਂ ਹੁੰਦਾ ਤਾਂ ਕੀ Shiromani Akali Dal ਨਵਾਂ ਬਣੂਗਾ? ਕੀ ਜਿਹੜਾ ਇਹ ਧੜਾ ਆਪਣੀ ਗੱਲ ਰੱਖ ਰਿਹਾ, ਜਿਹੜਾ ਫਿਲਾਸਫੀ ਦੀ ਗੱਲ ਕਰਦੇ ਨੇ, ਸਿਧਾਂਤ ਦੀ ਗੱਲ ਕਰਦੇ ਨੇ, ਹੋਰ ਗੱਲਾਂ ਕਰਦੇ ਨੇ, ਕੀ ਇਹ ਧੜਾ ਅਲੱਗ Shiromani Akali Dal ਬਣਾਊਗਾ? ਜੇ ਉਹ Shiromani Akali Dal ਬਣੂਗਾ ਤਾਂ ਉਹਦਾ ਪ੍ਰਧਾਨ ਕੌਣ ਬਣੂਗਾ? ਪਿਛਲੇ ਦਿਨੀ ਕੀ ਹੋਇਆ ਕਿ ਗਿਆਨੀ ਹਰਪ੍ਰੀਤ ਸਿੰਘ ਹੋਰੀ ਜਿਹੜੀ ਅਕਾਲ ਤਖਤ ਜਿਹੜੇ ਅਕਾਲ ਤਖਤ ਸਾਹਿਬ ਦੇ ਸਾਬਕਾ ਜਥੇਦਾਰ ਨੇ, ਉਹਨਾਂ ਨੇ ਆਪਣੀ ਮਤਲਬ ਇੱਕ ਬਾਈਟ ਦਿੱਤੀ, ਮੀਡੀਆ ਨੂੰ ਪੁੱਛਿਆ ਕਿ ਤੁਹਾਡੇ ਨਾਮਾਂ ਬਾਰੇ ਚਰਚਾ ਚੱਲ ਰਹੀ। ਉਹ ਕਹਿੰਦੇ ਜੇ ਦੋ ਤਰ੍ਹਾਂ ਸਹਿਮਤੀ ਦੇ ਨਾਲ ਬਣਾ ਦੇਣੀ ਹੈ ਤਾਂ ਮੈਂ ਜਥੇਦਾਰ ਜਥੇਦਾਰ ਸਾਹਿਬ ਕਹਿੰਦੇ ਕਿ ਮੈਂ Shiromani Akali Dal ਦਾ ਪ੍ਰਧਾਨ ਬਣਨ ਦੇ ਲਈ ਤਿਆਰ ਹਾਂ, ਜੇਕਰ ਦੋ ਤਰ੍ਹਾਂ ਸਹਿਮਤੀ ਦੇ ਨਾਲ ਮੈਨੂੰ ਬਣਾ ਦਿੰਦੀਆਂ ਨੇ। ਯਾਨੀ ਕਿ ਮੇਨ Shiromani Akali Dal ਦੀਆਂ ਦੋਵੇਂ ਧਿਰਾਂ, ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਹੋਰੀ, ਸੁਖਬੀਰ ਸਿੰਘ ਬਾਦਲ ਹੋਰੀ, ਜੇਕਰ ਦੋਨੋਂ ਧਿਰਾਂ ਉਹ ਸਹਿਮਤ ਹੋ ਜਾਣ, ਉਹ ਦੋਨੋਂ ਧਿਰਾਂ ਸਹਿਮਤ ਹੋ ਕੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਾਬਕਾ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ, ਜਿਹੜੇ ਹੁਣ ਮੌਜੂਦਾ ਜਥੇਦਾਰ ਵੀ ਨੇ ਤਲਵੰਡੀ ਸਾਬੋ ਦੇ, ਦਮਦਮਾ ਸਾਹਿਬ ਦੇ, ਜੇਕਰ ਉਹਨਾਂ ਦਾ ਨਾਮ ਪ੍ਰਪੋਜ਼ਲ ਦੇ ਵਿੱਚ ਆ ਜੇ, ਉਹ ਸਹਿਮਤੀ ਜਤਾ ਦੇਣ, ਤਾਂ ਗਿਆਨੀ ਹਰਪ੍ਰੀਤ ਜੀ ਕਹਿੰਦੇ ਕਿ ਮੈਂ ਜਦ ਆਪਣਾ ਪ੍ਰਧਾਨ Shiromani Akali Dal ਵਜੋਂ ਤਿਆਰ ਹਾਂ। ਮੈਂ ਇੱਕ ਗੱਲ ਕਹਿਣਾ ਕਿ Shiromani Akali Dal ਇੱਕ ਨਹੀਂ, Shiromani Akali Dal ਤਾਂ ਕਈ ਬਣਨੇ ਨੇ। ਤੁਸੀਂ ਦੇਖਦੇ ਜਾਇਓ, ਜਿਉਂ-ਜਿਉਂ ਸਤਾਈ ਦੀ ਚੋਣ ਨੇੜੇ ਆਊਗੀ, ਜਿਉਂ-ਜਿਉਂ ਸਮਾਂ ਬੀਤਦਾ ਜਾਊਗਾ, ਧੜੇਬੰਦੀ ਉਭਾਰ ਦੇ ਵਿੱਚ ਆਉਂਦੀ ਜਾਊਗੀ, ਬੰਦੇ ਨਵੇਂ ਪੈਦਾ ਹੋਣਗੇ, Shiromani Akali Dal ਇੱਕ ਨਹੀਂ ਕਈ ਬਣਾਉਣਗੇ। ਹੁਣ ਮੈਂ ਗੱਲ ਕਰਦਾ ਅੰਮ੍ਰਿਤਪਾਲ, ਅਸਾਮ ਦੇ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਹੈ, ਲੋਕਾਂ ਨੇ ਹਮਦਰਦੀ ਦੇ ਵਿੱਚ ਵੋਟਾਂ ਪਾ ਦੀਆਂ ਤੇ ਮੈਂਬਰ ਪਾਰਲੀਮੈਂਟ ਚੁਣਿਆ ਗਿਆ। ਉਹਨਾਂ ਦੇ ਜਿਹੜੇ ਵਕੀਲ ਨੇ, ਜਿਹਨਾਂ ਦੇ ਉੱਪਰ ਗੱਲ ਚੱਲਦੀ ਹੈ ਕਿ ਆਰ ਐਸ ਐਸ ਦਾ ਬੰਦਾ ਰਾਜਦੇਵ ਸਿੰਘ ਖਾਲਸਾ, ਜਿਨ੍ਹਾਂ ਨੇ ਖੜਾ ਕੀਤਾ ਅੰਮ੍ਰਿਤਪਾਲ ਨੂੰ, ਕਿ ਇੱਕ ਦਿਨ ਪਹਿਲਾਂ ਤਾਂ ਅੰਮ੍ਰਿਤਪਾਲ ਦੀ ਮਾਤਾ ਨੂੰ ਵੀ ਨਹੀਂ ਸੀ ਪਤਾ ਕਿ ਅਸੀਂ ਇਲੈਕਸ਼ਨ ਲੜਨ ਜਾ ਰਹੇ ਹਾਂ ਖਡੂਰ ਸਾਹਿਬ ਤੋਂ ਆਜ਼ਾਦ ਹੋ ਵੀ, ਤੇ ਰਾਜਦੇਵ ਸਿੰਘ ਖਾਲਸਾ ਜਿਹੜੇ ਵਕੀਲ ਨੇ ਉਹ ਪਹਿਲਾਂ ਐਲਾਨ ਕਰ ਦਿੰਦੇ ਨੇ। ਜਦੋਂ ਮੀਡੀਆ ਉਹਨਾਂ ਦੀ ਮਾਤਾ ਨੂੰ ਪੁੱਛਦਾ, ਉਹਨਾਂ ਦੀ ਮਾਤਾ ਨੂੰ ਪਤਾ ਨਹੀਂ ਹੁੰਦਾ ਕਿ ਅਸੀਂ ਇਲੈਕਸ਼ਨ ਲੜਨ ਜਾ ਰਹੇ ਹਾਂ। ਉਹ ਕਹਿੰਦੇ ਅਸੀਂ ਗੱਲ ਕਰਾਂਗੇ ਹਲੇ ਇਸ ਮਾਮਲੇ ਦੇ ਉੱਪਰ। ਤੇ ਹੁਣ ਫਿਰ ਇੱਕ Shiromani Akali Dal ਉੱਥੋਂ ਵੀ ਨਿਕਲੂਗਾ, ਤੁਸੀਂ ਦੇਖਿਓ।
ਇੱਕ Shiromani Akali Dal ਉਸ ਧਿਰ ਦੇ ਵਿੱਚੋਂ ਵੀ ਨਿਕਲੂਗਾ, ਉਹ ਧਿਰ ਆਪਣਾ Shiromani Akali Dal ਬਣਾਊਗੀ, ਉਸ ਧਿਰ ਦਾ ਜਿਹੜਾ ਪ੍ਰਧਾਨ ਹੋਊਗਾ ਉਹ ਧਿਰ ਅੰਮ੍ਰਿਤਪਾਲ ਨੂੰ ਪ੍ਰਧਾਨ ਬਣਾਊਗੀ। ਕਿਉਂਕਿ ਦੇਖੋ ਹੁਣ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਸਾਹਿਬ ਕਹਿੰਦੇ, ਦੂਜਾ ਗਰੁੱਪ ਕਹਿੰਦਾ ਕਿ ਅਸੀਂ ਸਰਬਜੀਤ ਸਿੰਘ ਖਾਲਸਾ ਨੂੰ ਨਾਲ ਲੈ ਕੇ ਚੱਲਾਂਗੇ, ਜਿਹੜੇ ਫਰੀਦਕੋਟ ਤੋਂ ਆਜ਼ਾਦ ਐਮਪੀ ਚੁਣੇ ਗਏ ਨੇ, ਤੇ ਦੂਜੇ ਪਾਸੇ ਅੰਮ੍ਰਿਤਪਾਲ ਸਿੰਘ ਹੋਰੀ ਉਹਨਾਂ ਨੂੰ ਵੀ ਅਸੀਂ ਨਾਲ ਲੈ ਕੇ ਚੱਲਾਂਗੇ। ਚੰਦੂਮਾਜਰਾ ਦੇ ਪੂਰੇ ਗਰੁੱਪ ਨੇ ਅਕਾਲ ਤਖਤ ਸਾਹਿਬ ਹਾਜ਼ਰ ਹੋਣ ਤੋਂ ਬਾਅਦ ਪਰਿਵਾਰ ਦੇ ਨਾਲ ਮੁਲਾਕਾਤ ਵੀ ਕੀਤੀ, ਪਰ ਸਰਬਜੀਤ ਸਿੰਘ ਖਾਲਸਾ ਕਹਿੰਦੇ ਨਾ ਕਹਿੰਦੇ ਅਕਾਲੀ ਤੇ ਨਾ ਬਾਗੀ ਅਕਾਲੀ, ਅਸੀਂ ਕਿਸੇ ਨਾਲ ਜਾਣ ਦੇ ਲਈ ਤਿਆਰ ਨਹੀਂ। ਇਹੀ ਗੱਲ ਅੰਮ੍ਰਿਤਪਾਲ ਹੋਰੀ, ਉਹਨਾਂ ਗਰੁੱਪ, ਉਹਨਾਂ ਦਾ ਵਕੀਲ ਜੋ ਵੀ ਹੈ ਉਹ ਕਹਿਣਗੇ, ਉਹ ਕਹਿਣਗੇ ਕਿ ਅਸੀਂ ਕਿਸੇ ਨਾਲ ਨਹੀਂ ਤੁਰਨਾ, ਅਸੀਂ ਪੰਜਾਬ ਦੀ ਖੇਤਰੀ ਪਾਰਟੀ ਇੱਕ ਅਲੱਗ ਬਣਾਵਾਂਗੇ ਤੇ ਉਸ ਖੇਤਰੀ ਪਾਰਟੀ ਦੇ ਨਾਲ ਅਸੀਂ ਪੰਜਾਬ ਦੇ ਹੱਕਾਂ ਦੀ ਗੱਲ ਕਰਾਂਗੇ। ਤੇ ਉਸ ਪਾਰਟੀ ਦਾ ਪ੍ਰਧਾਨ ਕੌਣ ਹੋਊਗਾ? ਉਸ ਪਾਰਟੀ ਦਾ ਪ੍ਰਧਾਨ ਹੋਊਗਾ ਅੰਮ੍ਰਿਤਪਾਲ। ਪਾਰਟੀ ਦਾ ਨਾਮ ਕੀ ਹੋਊਗਾ? ਪਾਰਟੀ ਦਾ ਨਾਮ Shiromani Akali Dal ਹੋਊਗਾ। ਪਿੱਛੇ ਉਹ ਕੁਛ ਵੀ ਲਾਣ, ਪਹਿਲਾਂ ਲੌਂਗੋਵਾਲ ਬਣਿਆ Shiromani Akali Dal, ਸਿਮਰਨਜੀਤ ਸਿੰਘ ਮਾਨ ਦਾ ਅੰਮ੍ਰਿਤਸਰ ਹੈ, ਲੌਂਗੋਵਾਲ, ਸਰਬ ਹਿੰਦ, Shiromani Akali Dal ਬਾਦਲ, Shiromani Akali Dal ਉੱਨੀ ਸੌ ਵੀਹ, ਕਿੰਨੇ ਤਾਂ ਅਕਾਲੀ ਦਲ ਪਹਿਲਾਂ ਬਣੇ ਨੇ, ਇਸ ਤੋਂ ਇਲਾਵਾ ਵੀ ਕਿੰਨੇ ਅਕਾਲੀ ਦਲ ਨੇ। ਤਾਂ ਇਹ ਹੁਣ ਇਸ ਤਰ੍ਹਾਂ ਦੀ ਸਥਿਤੀ ਹੁਣ ਬਣੀ ਹੋਈ ਹੈ। ਅਕਾਲੀ ਦਲ ਇੱਕ ਨਹੀਂ, ਅਕਾਲੀ ਦਲ ਕਈ ਬਣਨਗੇ। ਜਿਹੜੇ ਦੋਸਤ ਨਵੇਂ ਆਏ ਨੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ, ਆਉਣ ਵਾਲੇ ਦਿਨਾਂ ਦੇ ਵਿੱਚ ਬੜਾ ਕੁਝ ਆਪਾਂ ਹੋਰ ਡਿਸਕਸ ਕਰਾਂਗੇ।